ਅਨੰਤ ਅਭੇਖ।
ਅਨਭਉ ਅਨੰਤ ਅਭੇਖ, ਅਨੰਤ ਪ੍ਰਕਾਰ ਦੇ ਤਰੀਕੇ ਨਾਲ ਭਾਵੇਂ ਸੰਸਾਰ ਪੈਦਾ ਹੋਇਆ ਹੋਇਆ, ਅਨੰਤ ਪ੍ਰਕਾਰ ਦੇ ਜੀਵ ਨੇ, ਅਨੰਤ ਪ੍ਰਕਾਰ ਦੀਆਂ ਚੀਜ਼ਾਂ ਨੇ, ਪਰ ਆਪ ਅਭੇਖ ਹੈ, ਆਪ ਦੇਹ ਤੋਂ ਰਹਿਤ ਹੈ। ਆਪ ਅਭੇਖ ਹੈ, ਉਹਦਾ ਸਰੀਰ ਨਹੀਂ ਹੈ। ਦੁਨੀਆ ਤਾਂ ਇੰਨੀ ਦੇਹਧਾਰੀ ਬਣਾਈ ਹੈ, ਰੰਗ ਰੂਪ ਬਣਾਏ ਨੇ ਸੰਸਾਰ ਦੇ ਜੀਵਾਂ ਦੇ, ਪਰ ਆਪ ਅਭੇਖ ਹੈ ਉਹ, ਆਪਣਾ ਆਪਣੀ ਦੇਹ ਨਹੀਂ ਹੈ ਉਹ। ਅਭੇਖ, ਭੇਖ ਤੋਂ ਰਹਿਤ, ਦੇਹ ਤੋਂ ਰਹਿਤ। ਭੇਖ ਦਾ ਮਤਲਬ ਸਰੀਰ ਦੇ ਉੱਤੇ ਜਿਹੜਾ ਕੱਪੜਾ ਉਹ ਭੇਖ ਨਹੀਂ ਹੁੰਦਾ, ਸਰੀਰ ਹੀ ਭੇਖ ਹੈ। ਘੋੜੇ ਦਾ ਭੇਖ ਘੋੜੇ ਦਾ ਸਰੀਰ, ਆਦਮੀ ਦਾ ਭੇਖ ਆਦਮੀ ਦਾ ਸਰੀਰ। ਘੋੜੇ ਵਾਲੇ ਆਦਮੀ 'ਚ ਫਰਕ ਹੈ ਨਾ, ਗਧੇ ਔਰ ਘੋੜੇ 'ਚ ਫਰਕ ਹੈ ਨਾ, ਸੱਪ ਜਾਂ ਨਿਉਲੇ 'ਚ ਫਰਕ ਹੈ ਨਾ। ਦੋਹਾਂ ਦੇ ਭੇਖ ਭੇਖ ਦਾ ਫਰਕ ਹੈ, ਜੋਤ ਇੱਕੋ ਹੀ ਹੈ, ਜੋਤ ਇੱਕੋ ਹੀ ਹੈ, ਭੇਖ ਦਾ ਫਰਕ ਹੈ। ਭੇਖ ਦੇਹ ਨੂੰ ਕਹਿੰਦੇ ਨੇ। ਬ੍ਰਹਮ ਗਿਆਨ ਦੀ ਦੁਨੀਆ ਦੇ ਵਿੱਚ ਭੇਖ ਸਰੀਰ ਹੈ। ਜਿਹੜਾ ਹੈਗਾ ਇਹ ਮੂਰਖਾਂ ਦਾ ਗਿਆਨ, ਮਨਮੱਤਾਂ ਦਾ, ਉਹ 'ਚ ਭੇਖ ਸਰੀਰ ਤੇ ਪਾਏ ਹੋਏ ਕੱਪੜੇ ਨੂੰ ਕਹਿੰਦੇ ਨੇ। ਜਿਹੜਾ ਸਰੀਰ ਤੇ ਕੱਪੜਾ ਪਾ ਲਿਆ ਨਾ, ਉਹਦਾ ਡਿਜ਼ਾਈਨ ਹੈ, ਰੰਗ, ਇਹ ਉਹਨੂੰ ਭੇਖ ਕਹਿੰਦੇ ਨੇ। ਉਹ ਨਹੀਂ ਭੇਖ ਹੁੰਦਾ। ਗੁਰਬਾਣੀ ਦਾ ਸਰੀਰ ਨੂੰ ਇਹ ਕੱਪੜਾ ਕਹਿੰਦੀ ਹੈ। ਸਰੀਰ ਦਾ ਹੀ ਰੰਗ ਹੈ, ਸਰੀਰ ਦਾ ਹੀ ਰੂਪ ਹੈ, ਭੇਖ ਹੋ ਗਿਆ। ਸਰੀਰ ਦਾ ਰੰਗ ਵੀ ਹੈ, ਰੂਪ ਵੀ ਹੈ, ਕੱਪੜਾ ਵੀ ਇਹੀ ਹੈ।
ਕੱਪੜ ਰੂਪ ਸੁਹਾਵਣਾ।
ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ।
ਕਾਇਆ ਕਪੜ ਤੁਪਟ ਗੋਸੇ।
ਫਿਰ ਮੰਦਾ ਚੰਗਾ ਆਪਣਾ
ਆਪੇ ਕੀਤਾ।
ਆਪੇ ਹੀ ਕੀਤਾ ਪਾਵਣਾ।
ਅਨਭਉ ਅਨੰਤ ਅਭੇਖ।
ਉਹ ਅਨਭਉ ਹੈ, ਅਨੰਤ ਹੈ, ਪਰ ਆਪ ਅਭੇਖ ਹੈ।